ਇੱਕ ਵਾਰ ਫਿਰ ਹੁਣ ਪੰਜਾਬੀ ਇੰਡਸਟਰੀ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਬੀਤੇ ਕੱਲ Prem Dhillon ਦੇ ਘਰ ਗੈਂਗਸਟਰਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ ਤੇ ਇੱਕ ਵਾਰ ਫਿਰ ਹੁਣ ਪੰਜਾਬੀ ਇੰਡਸਟਰੀ ਦੇ ਵਿੱਚ ਡਰ ਦਾ ਮਾਹੌਲ ਬਣ ਚੁੱਕਿਆ ਹੈ ਤੇ ਜਿਸ ਤੇ Karan Aujla ਦੇ ਵੱਲੋਂ ਵੀ ਇੱਕ ਵੱਡਾ ਰਿਐਕਟ ਕੀਤਾ ਗਿਆ ਹੈ। ਆਪਾਂ ਸਾਰੇ ਹੀ ਜਾਣਦੇ ਹਾਂ ਜੋ ਗੈਂਗਸਟਰਾਂ ਦੇ ਵੱਲੋਂ ਸਿੱਧੂ ਮੂਸੇਵਾਲੇ ਦਾ ਹਸ਼ਰ ਕੀਤਾ ਗਿਆ ਸੀ, ਉਹ ਜੋ ਹਸ਼ਰ ਹੈ ਉਹ ਇੱਕ ਵਾਰ ਫਿਰ ਹੁਣ ਹਰ ਇੱਕ ਦੇ ਚੇਤੇ ਆਇਆ ਹੈ, ਕਿਉਂਕਿ ਗੈਂਗਸਟਰਵਾਦ ਹੈ ਜੋ ਉਹ ਪੰਜਾਬੀ ਇੰਡਸਟਰੀ ਦੇ ਵਿੱਚ ਦਿਨੋਂ ਦਿਨ ਪੈਰ ਪਸਾਰਦਾ ਨਜ਼ਰ ਆ ਰਿਹਾ ਹੈ। ਤੇ ਬੀਤੇ ਕੁਝ ਦਿਨ ਪਹਿਲਾਂ ਸਿੱਧੂ ਮੂਸੇਵਾਲਾ ਦੇ ਕਰੀਬੀ ਦੇ ਘਰ ਵੀ ਗੋਲੀਆਂ ਚੱਲੀਆਂ ਸੀ ਤੇ ਹੁਣ Prem Dhillon ਦੇ ਘਰ ਗੋਲੀਆਂ ਚੱਲਣ ਦਾ ਜੋ ਮਾਮਲਾ ਸਾਹਮਣੇ ਆਇਆ ਹੈ ਤੇ ਹੁਣ ਇਸ ਤੇ Karan Aujla ਦੇ ਵੱਲੋਂ ਵੀ ਭਾਵੁਕ ਹੁੰਦਿਆਂ ਆਪਣੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ Karan Aujla ਨੇ ਲਿਖਿਆ ਹੈ, ਵਾਹਿਗੁਰੂ ਜੀ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖੋ। ਜੋ ਇੰਡਸਟਰੀ ਦੇ ਵਿੱਚ ਚੱਲ ਰਿਹਾ ਹੈ ਉਹ ਮੈਂ ਵੀ ਚੰਗੀ ਤਰ੍ਹਾਂ ਜਾਣਦਾ ਹਾਂ, ਕਿਉਂਕਿ ਇਹ ਸਭ ਮੇਰੇ ਨਾਲ ਵੀ ਬੀਤਿਆ ਹੋਇਆ ਹੈ ਤੇ ਮੇਰੇ ਘਰ ਵੀ ਗੈਂਗਸਟਰਾਂ ਦੇ ਵੱਲੋਂ ਪੰਜ ਵਾਰ ਗੋਲੀਆਂ ਚਲਾਈਆਂ ਗਈਆਂ ਸੀ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਤੇ ਤੁਸੀਂ ਵੀ ਅਰਦਾਸ ਕਰੋ ਵੀ ਇੰਡਸਟਰੀ ਦੇ ਵਿੱਚ ਐਦਾਂ ਦਾ ਕੁਝ ਵੀ ਨਾ ਹੋਵੇ ਜੋ ਕਿ ਪਹਿਲਾਂ ਵਾਪਰ ਚੁੱਕਿਆ ਹੈ। ਤੇ ਬਾਕੀ ਦੋਸਤੋ, ਇਸ ਮੁੱਦੇ ਤੇ ਤੁਸੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।